ਆਏ ਦਿਨ ਹੀ ਤੇਜ਼ ਰਫ਼ਤਾਰ ਕਈ ਹਾਦਸਿਆਂ ਦਾ ਕਾਰਨ ਬਣਦੇ ਹਨ। ਅਜਿਹਾ ਹੀ ਇੱਕ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੋਂ ਕਿ ਅੰਮ੍ਰਿਤਸਰ ਤੋਂ ਅਜਨਾਲਾ ਸਾਈਡ ਜਾ ਰਹੀ ਬਲੈਰੋ ਕਾਰ ਨੇ ਇੱਕ ਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਸਾਈਕਲ ਸਵਾਰ ਪੰਦਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ। ਇਸ ਦੌਰਾਨ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਇਨਸਾਫ ਦੀ ਗੁਹਾਰ ਲਗਾਈ, ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵਾਹਨ ਕੰਟਰੋਲ 'ਚ ਚਲਾਉਣ ਤਾਂ ਜੋ ਕਿ ਇਹੋ ਜਿਹੇ ਹਾਦਸੇ ਨਾ ਵਾਪਰਨ ਅਤੇ ਕਿਸੇ ਦੀ ਕੀਮਤੀ ਜਾਨ ਨਾ ਜਾਵੇ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨੂੰ ਲੈ ਕੇ ਆਉਂਦਾ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ, ਤੇ ਉਹਨਾਂ ਕੋਲ ਖਾਦ ਖੁਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ।
ਹੂੰ। ਹੂੰ। ਹੂੰ।
ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ ਗਿਆ ਸਿਰ ਤੇ।
ਹੂੰ।
ਤੇ ਉਦੋਂ ਵੀ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ।
ਹੂੰ।
ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ।
ਹੂੰ।
ਬਾਕੀ ਇਹ ਆ ਵੀਰ ਜੀ, ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀਰ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀਰ ਜੀ ਏਡਾ ਹੁੰਦਾ।
ਹੂੰ।
ਇਹ ਆਪਣੀ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਸ- ਜਿਹਦੀ ਸ਼ਨਾਖਤ ਹੋਈ ਆ ਸ਼ਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ ਨੌਂ ਅਜਨਾਲਾ। ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ। ਹਾਂਜੀ, ਤੇਰਾਂ ਚੌਦਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
ਹਾਂਜੀ।
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਉਹਨੇ?
ਨਹੀਂ, ਪਿੱਛੇ ਨਹੀਂ, ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਅੱਛਾ। ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਉਹਦਾ ਕੀਤੀ ਜਾਊਗੀ ਜੀ।